ਜੀ ਸਾਰਿਆਂ ਨੂੰ ਸਵਾਗਤ ਹੈ ਜੀ ਸਾਡੇ ਗਿੱਲ ਬੁਟੀਕ ਚੈਨਲ ਤੇ। ਹੋਰ ਤੁਸੀਂ ਸਾਰੇ ਠੀਕ ਠਾਕ ਹੋਵੋਗੇ? ਅਸੀਂ ਵੀ ਠੀਕ ਠਾਕ ਹਾਂ ਜੀ। ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਬਹੁਤ ਸੋਹਣੇ ਸੋਹਣੇ ਸੂਟ ਘੱਟ ਰੇਟ ਵਾਲੇ। ਜੇ ਸਾਡੇ ਸੂਟ ਤੁਹਾਨੂੰ ਵਧੀਆ ਲੱਗਣ ਤਾਂ ਸਾਡੀ ਵੀਡੀਓ ਥੱਲੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ ਜੀ ਕਿ ਸਾਡੇ ਸੂਟ ਤੁਹਾਨੂੰ ਕਿਵੇਂ ਦੇ ਲੱਗਦੇ ਹੈਗੇ। ਤੇ ਸਾਡੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਪਲੀਜ਼ ਵੀਡੀਓ ਨੂੰ ਨਾ ਸਕਿਪ ਨਾ ਕਰਿਆ ਕਰੋ ਜੀ, ਸਾਰੇ ਵੀਡੀਓ ਨੂੰ ਪੂਰੀ ਵੇਖਿਆ ਕਰੋ। ਤੇ ਲਓ ਜੀ, ਆਪਾਂ ਸੋਹਣੇ ਸੋਹਣੇ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਬਹੁਤ ਹੀ ਘੱਟ ਰੇਟ ਤੇ ਲੈ ਕੇ ਆਏ ਹਾਂ ਆਪਾਂ ਤੁਹਾਡੇ ਲਈ ਸੂਟ। ਹਾਂਜੀ, ਪਹਿਲਾ ਕਲਰ ਹੈਗਾ ਜੀ ਬਲੈਕ ਕਾਫੀ ਜਾਏਗਾ, ਕਾਫੀ ਕਲਰ ਹੀ ਕਹਿ ਕਹਿ ਸਕਦੇ ਆਪਾਂ ਇਹਨੂੰ, ਬਲੈਕ ਵੀ ਨਹੀਂ, ਡਾਰਕ ਕਾਫੀ ਹੈ। ਪਿਓਰ ਕਾਟਨ ਆ ਜੀ, ਸੌ ਪਰਸੈਂਟ ਆਲ ਓਵਰ ਹੈ। ਕਿੰਨੇ ਸੋਹਣਾ ਹੈਗਾ ਦੇਖੋ ਜੀ, ਬਿਲਕੁਲ ਸੌਫਟ ਕੱਪੜਾ, ਬਹੁਤ ਹੀ ਸੋਹਣਾ ਸੂਟ ਬਣਨਾ ਹੈਗਾ। ਜਿਵੇਂ ਆਪਾਂ ਪਾਈਪਿੰਗ ਵਗੈਰਾ ਲਾ ਕੇ ਇਹਦੇ ਨਾਲ ਆਪਾਂ ਬਣਾ ਸਕਦੇ ਹਾਂ, ਨਾਲ ਇਸ ਕਲਰ ਦਾ ਦੁਪੱਟਾ ਲੈ ਕੇ ਬਹੁਤ ਹੀ ਸੋਹਣਾ ਸੂਟ ਬਣ ਜਾਊਗਾ। ਤੇ ਰੇਟ ਹੈਗਾ ਜੀ ਇਹਦਾ ਸਾਢੇ ਛੇ ਸੌ ਰੁਪਈਆ, ਸ਼ਿਪਿੰਗ ਬਿਲਕੁਲ ਫ੍ਰੀ ਹੈਗੀ। ਤੁਸੀਂ ਮਤਲਬ ਕਿਸੇ ਵੀ ਭੈਣ ਨੂੰ ਪਸੰਦ, ਤੁਸੀਂ ਮੈਸੇਜ ਕਰ ਸਕਦੇ ਹੋ ਸੂਟ ਸਕਰੀਨਸ਼ਾਟ ਲੈ ਕੇ। ਤੇ ਇਹ ਬਹੁਤ ਹੀ ਸੋਹਣਾ ਤੇ ਬਹੁਤ ਹੀ ਲੁੱਕ ਸੋਹਣੇ ਸੂਟ ਦੀ ਬਣੂਗੀ। ਇਹ ਕਲਰ ਬਹੁਤ ਸੋਹਣਾ ਜੀ, ਪਾਈਪਿੰਗ ਲਾਈਏ, ਲੈਸ ਲਾਈਏ, ਡਿਜ਼ਾਈਨਿੰਗ ਸੂਟ ਬਣ ਜੂਗਾ, ਤਿਆਰ ਹੋਊਗਾ ਇਹ ਸੂਟ। ਜੇ ਤੁਸੀਂ ਸਾਡੇ ਤੋਂ ਸਟਿਚ ਕਰਾਉਣਾ ਚਾਹੁੰਦੇ ਹੋ ਤਾਂ ਅਸੀਂ ਆਪਾਂ ਤੁਹਾਨੂੰ ਸਟਿਚ ਵੀ ਕਰਵਾ ਕੇ ਦੇਵਾਂਗੇ ਸੂਟ। ਜੇ ਤੁਸੀਂ ਸੂਟ ਐਵੇਂ ਦਾ ਐਵੇਂ ਲੈਣਾ ਗਾ ਤਾਂ ਤੁਹਾਨੂੰ ਐਵੇਂ ਵੀ ਸੂਟ ਆਪਾਂ ਤੁਹਾਡੇ ਘਰ ਤਾਈਂ ਪਹੁੰਚਦਾ ਕਰ ਦਿਆਂਗੇ। ਸ਼ਿਪਿੰਗ ਬਿਲਕੁਲ ਫ੍ਰੀ ਹੈ, ਰੇਟ ਸਾਢੇ ਛੇ ਸੌ ਹੈ ਜੀ। ਤੇ ਇਹਦੇ ਵਿੱਚ ਇੱਕ ਆਹ ਵਾਲਾ ਕਲਰ ਹੈ, ਇਹ ਹੈਗਾ ਜੀ ਨੇਵੀ ਕਲਰ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ। ਇਹ ਨੇਵੀ ਕਲਰ ਆ ਗਿਆ ਜੀ। ਇਹਦੇ ਵਿੱਚ ਖਾਸੀਅਤ ਕੱਪੜੇ ਦੀ ਇਹ ਹੈ ਜੀ, ਬਿਲਕੁਲ ਸੌਫਟ ਹੈਗਾ, ਧੋਤੇ ਤੋਂ ਇਹਨੇ ਬਿਲਕੁਲ ਹੀ ਸੌਫਟ ਬਣ ਜਾਣਾ ਹੈਗਾ। ਤੇ ਇਹਦੇ ਤੇ ਲੈਸ ਵਗੈਰਾ ਲਾ ਕੇ, ਜਿਵੇਂ ਚੌਕਾਂ ਤੇ ਲੈਸ ਲਾ ਲਈ, ਗਲੇ ਤੇ ਲੈਸ ਲਾ ਕੇ ਬੁਟੀਕ ਪੀਸ ਤਿਆਰ ਹੋ ਜਾਣਾ ਜੀ ਇਹਨੇ। ਇਹਦੇ ਨਾਲ ਆਪਾਂ ਦੁਪੱਟਾ ਇਹ ਬਿਲਕੁਲ ਇਸ ਕਲਰ ਦਾ ਵੀ ਲੈ ਸਕਦੇ ਹਾਂ ਤੇ ਇਸ ਕਲਰ ਦਾ, ਨੇਵੀ ਕਲਰ ਦਾ ਵੀ। ਕੰਪਿਊਟਰ ਡਾਈ ਵੀ ਆਪਾਂ ਕਰਵਾ ਸਕਦੇ ਹਾਂ, ਜਿੰਨੇ ਕੁ ਕਲਰ ਇਹਦੇ ਵਿੱਚ ਆ ਉਹ ਵੀ ਪਾ ਕੇ। ਬਹੁਤ ਹੀ ਸੋਹਣੀ, ਬਹੁਤ ਸੋਹਣੀ ਲੁੱਕ ਆਊਗੀ ਸੂਟ ਦੀ ਜਦੋਂ ਇਹ ਸੂਟ ਰੈਡੀ ਹੋ ਗਿਆ। ਲੈਸ ਵਗੈਰਾ ਲਾ ਕੇ ਬਹੁਤ ਸੋਹਣੀ ਚੀਜ਼ ਬਣ ਜਾਣੀ ਹੈ ਸੂਟ ਦੀ। ਇਹ ਕਲਰ ਬਹੁਤ ਪਿਆਰਾ ਹੈ, ਕਿੰਨੀ ਖੂਬਸੂਰਤ ਹੈ ਕਿ ਇਹਦੀ ਪ੍ਰਿੰਟਿੰਗ ਦੇਖੋ ਤੁਸੀਂ, ਪ੍ਰਿੰਟ ਵੇਖੋ ਕਿੰਨਾ ਸੋਹਣਾ ਹੈ ਜੀ, ਖਿੜਿਆ ਖਿੜਿਆ ਜਿਹਾ ਕਲਰ ਪਿਆ ਹੈਗਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ। ਗਰਮੀ ਦਾ ਸਪੈਸ਼ਲੀ ਕੱਪੜਾ ਹੈ ਜੀ, ਤੁਸੀਂ ਵੇਖੋ, ਦੇਖ ਸਕਦੇ ਹੋ। ਐਦੂ ਸਸਤੇ ਸੂਟ ਤੁਹਾਨੂੰ ਕਿਤੇ ਵੀ ਨਹੀਂ ਮਿਲਣਗੇ। ਰੇਟ ਹੈਗਾ ਜੀ ਸਾਢੇ ਛੇ ਸੌ ਰੁਪਈਆ, ਤੁਹਾਡੇ ਘਰ ਤਾਈਂ ਪਹੁੰਚੂ ਸੂਟ, ਸ਼ਿਪਿੰਗ ਬਿਲਕੁਲ ਫ੍ਰੀ ਹੈ ਜੀ। ਬਸ ਤੁਸੀਂ ਇੰਨਾ ਕੁ ਕਰਨਾ, ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਤੁਸੀਂ ਮੈਸੇਜ ਕਰਨਾ ਜੀ ਸੂਟ।
ਇਹਦੇ ਵਿੱਚ ਇੱਕ ਆਹ ਵਾਲਾ ਕਲਰ ਆ ਗਿਆ ਜੀ, ਉਹ ਨੇਵੀ ਹੋ ਗਿਆ, ਉਹ ਕਾਫੀ ਹੋ ਗਿਆ ਤੇ ਇਹ ਵਾਲਾ ਹੋ ਗਿਆ ਜੀ ਸਕਿਨ ਜਿਹਾ ਕਲਰ ਹੈਗਾ। ਇਹ ਵੀ ਵੇਖੋ ਕਿੰਨਾ ਪਿਆਰਾ ਹੈਗਾ। ਕਿਸੇ ਕਿਸੇ ਭੈਣ ਨੂੰ ਲਾਈਟ ਕਲਰ ਪਸੰਦ ਹੁੰਦੇ ਆ, ਕਿਸੇ ਨੂੰ ਡਾਰਕ ਕਲਰ ਪਸੰਦ ਹੁੰਦੇ ਆ। ਲੈਸ ਵਗੈਰਾ ਲੱਗ ਕੇ ਸੂਟ ਤੇ ਜੀ ਸੂਟ ਇੱਕ ਬਹੁਤ ਹੀ ਪਿਆਰਾ ਜਿਹਾ ਕਲਰ ਸੂਟ ਬਣ ਜਾਣਾ। ਦੇਖੋ ਜੀ, ਆਪਾਂ ਤੁਹਾਨੂੰ ਪੂਰਾ ਖੋਲ ਕੇ ਸੂਟ ਦਿਖਾਉਣੇ ਆ। ਆਪਾਂ ਇਸ ਕਲਰ ਦੀ ਲੈਸ ਲਾਈਏ, ਪਾਈਪਿੰਗ ਲਾਈਏ, ਇੱਕ ਬਹੁਤ ਹੀ ਜੈਂਕੀ ਜਿਹਾ ਕਲਰ ਸੂਟ ਬਣ ਜਾਣਾ ਜੀ ਇਹਨੇ। ਦੁਪੱਟਾ ਇਹਦੇ ਨਾਲ ਇਸ ਕਲਰ ਦਾ ਵੀ ਚੱਲ ਸਕਦਾ ਤੇ ਲਾਈਟ ਕਲਰ ਦਾ ਵੀ ਆਪਾਂ ਲੈ ਲਈਏ ਤਾਂ ਵੀ ਬਹੁਤ ਸੋਹਣਾ ਲੱਗਣਾ ਹੈਗਾ। ਜੇ ਤੁਸੀਂ ਸਾਡੇ ਕੋਲੋਂ ਦੁਪੱਟਾ ਲੈਣਾ ਜੀ, ਆਪਾਂ ਦੁਪੱਟਾ ਵੀ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਤੁਸੀਂ ਵੈਸੇ ਐਵੇਂ ਸੂਟ ਲੈਣਾ ਤਾਂ ਆਪਾਂ ਤੁਹਾਨੂੰ ਬਿਨਾਂ ਸਿਲਾਈ ਤੋਂ ਸੂਟ ਲੈਣਾ ਤੁਸੀਂ, ਆਪਾਂ ਤੁਹਾਡੇ ਘਰ ਤਾਈਂ ਸੂਟ ਬਿਨਾਂ ਸਿਲਾਈ ਤੋਂ ਹੀ ਭੇਜ ਦਿਆਂਗੇ। ਜਲਦੀ ਜਲਦੀ ਆਰਡਰ ਕਰਨਾ ਜੀ ਤੁਸੀਂ, ਬਹੁਤ ਹੀ ਘੱਟ ਰੇਟ ਵਾਲੇ ਸੂਟ ਹੈ। ਇੱਕ ਇਹਦੇ ਵਿੱਚ ਆਹ ਡਾਰਕ ਗੁਲਾਬ ਆ ਗਿਆ ਜੀ, ਰਾਣੀ ਕਲਰ, ਸਾਰਿਆਂ ਦਾ ਫੇਵਰੇਟ ਕਲਰ ਹੁੰਦਾ ਜੀ ਰਾਣੀ ਕਲਰ। ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ, ਦੇਖ ਸਕਦੇ ਹੋ। ਉਹਦੇ ਵਿੱਚ ਫੈਬਰਿਕ ਸੇਮ ਹੀ ਹੈ ਜੀ, ਕਲਰ ਦਾ ਫਰਕ ਹੈ, ਪ੍ਰਿੰਟ ਇੱਕੋ ਹੀ ਆ। ਵੇਖੋ ਇਹਦੇ ਵਿੱਚ ਕਲਰ, ਇਹ ਵੀ ਕਲਰ ਬਹੁਤ ਹੀ ਜ਼ਿਆਦਾ ਪਿਆਰਾ ਹੈ, ਬਹੁਤ ਪਿਆਰੀ ਲੁੱਕ ਹੈ ਜੀ। ਕਲਰ ਵੇਖੋ ਕਿੰਨਾ ਪਿਆਰਾ ਜੀ। ਲੈਸ ਲਾ ਕੇ, ਚਾਕਾਂ ਤੇ ਲੈਸ ਲਾ ਕੇ, ਗਲੇ ਤੇ ਘੇਰੇ ਤੇ ਲੈਸ ਲਾ ਕੇ ਡਿਜ਼ਾਈਨ ਸੂਟ, ਡਿਜ਼ਾਈਨਰ ਸੂਟ ਬਣ ਜਾਣਾ ਜੀ। ਇਹ ਬਹੁਤ ਹੀ ਪਿਆਰਾ ਸੂਟ ਬਣ ਜਾਊਗਾ। ਤੇ ਦੁਪੱਟਾ ਇਹਦੇ ਨਾਲ ਆਪਾਂ ਆਪਣੀ ਮਰਜ਼ੀ ਦੇ ਅਕੋਰਡਿੰਗ ਤਿਆਰ ਕਰ ਸਕਦੇ ਹਾਂ। ਦੁਪੱਟੇ ਤੇ ਲੈਸ ਵਗੈਰਾ ਲਾ ਕੇ ਬਹੁਤ ਹੀ ਸੋਹਣਾ ਸੂਟ ਬਣ ਜਾਣਾ। ਸਾਢੇ ਛੇ ਸੌ ਰੁਪਏ ਦੇ ਵਿੱਚ ਕੁਝ ਵੀ ਨਹੀਂ ਆਉਂਦਾ ਗਾ ਜੀ ਅੱਜ ਕੱਲ੍ਹ, ਤੇ ਇਹ ਸੂਟ ਤੁਹਾਨੂੰ ਸਾਢੇ ਛੇ ਸੌ ਰੁਪਏ ਦੇ ਵਿੱਚ ਮਿਲ ਰਹੇ ਹੈਗੇ, ਤੁਹਾਡੇ ਘਰ ਤਾਈਂ ਪਹੁੰਚਦੇ ਹੋ ਜਾਣਗੇ ਸੂਟ। ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਤੁਸੀਂ ਆਰਡਰ ਕਰਨਾ ਹੈ ਜੀ। ਲਓ ਜੀ, ਇੱਕ ਆਪਾਂ ਤੁਹਾਨੂੰ ਹੁਣ ਇੱਕ ਦੁਪੱਟਾ ਸੂਟ ਦਿਖਾ ਰਹੇ ਹਾਂ। ਪਿਓਰ ਕਾਟਨ ਹੈ ਜੀ, ਸੌ ਪਰਸੈਂਟ ਕਾਟਨ। ਇਹ ਵੀ ਵੇਖੋ ਕਿੰਨੀ ਪਿਆਰੀ ਜਿਹੀ ਚੀਜ਼ ਹੈ, ਵੇਖੋ ਕਿੰਨਾ ਪਿਆਰਾ ਜਿਹਾ ਸੂਟ ਹੈਗਾ। ਇਹ ਵੀ ਪਿਓਰ ਕਾਟਨ ਹੈ ਜੀ। ਇਹ ਇਹਦਾ ਗਲਾ ਹੋ ਗਿਆ, ਮਸ਼ੀਨ ਨਾਲ ਵਰਕ ਹੋਇਆ, ਬਹੁਤ ਹੀ ਸੋਹਣਾ। ਇਹ ਨੈਕ ਦਾ ਡਿਜ਼ਾਈਨ ਹੈ। ਇਹ ਸਾਰਾ ਦੇਖੋ ਜੀ ਕਿੰਨਾ ਪਿਆਰਾ ਹੈਗਾ। ਇਧਰ ਘੇਰੇ ਤੇ ਕਿਤੇ ਵੀ ਇਹਦੇ ਵਰਕ ਨਹੀਂ ਹੈਗਾ ਹੈਗਾ, ਕੱਲਾ ਨੈਕ ਤੇ ਹੈਗਾ ਜੀ ਵਰਕ। ਇਹਦਾ ਰੇਟ ਵੀ ਸਾਢੇ ਛੇ ਸੌ ਰੁਪਈਆ ਜੀ। ਇਹ ਹੋ ਗਈ ਜੀ ਸ਼ਰਟ।
ਇਹ ਹੋ ਗਈ ਜੀ ਬਾਟਮ। ਪਲਾਜੋ ਬਣਾਈਏ, ਸਲਵਾਰ ਬਣਾਈਏ, ਆਪਾਂ ਕੁਛ ਵੀ ਬਣਾਈਏ, ਤੁਸੀਂ ਵੇਖ ਸਕਦੇ ਹੋ ਬਹੁਤ ਹੀ ਪਿਆਰਾ ਜਿਹਾ ਸੂਟ ਬਣ ਜਾਣਾ। ਰਾਮਦੇਵ ਕੱਪੜਾ ਜੀ, ਬਿਲਕੁਲ ਹੀ ਸੌਫਟ ਹੈਗਾ, ਸੌ ਪਰਸੈਂਟ ਕਾਟਨ ਹੈ, ਸੌ ਪਰਸੈਂਟ ਕਾਟਨ ਹੈ। ਇਹਦਾ ਰੇਟ ਵੀ ਸਾਢੇ ਛੇ ਸੌ ਰੁਪਈਆ ਜੀ, ਸ਼ਿਪਿੰਗ ਬਿਲਕੁਲ ਫ੍ਰੀ ਹੈਗੀ। ਜਲਦੀ ਤੋਂ ਜਲਦੀ ਜਿਹੜੀਆਂ ਮੇਰੀਆਂ ਭੈਣਾਂ ਨੇ ਘੱਟ ਰੇਟ ਵਾਲੇ ਸੂਟ ਪਸੰਦ ਕਰਨੇ, ਜਲਦੀ ਤੋਂ ਜਲਦੀ ਆਰਡਰ ਕਰ ਦਿਓ ਜੀ। ਇਹਦੇ ਨਾਲ ਇੱਕ ਆ ਦੁਪੱਟਾ ਹੈ ਜੀ, ਤੁਸੀਂ ਵੇਖ ਸਕਦੇ ਹੋ, ਪਿਓਰ ਕਾਟਨ ਦਾ ਦੁਪੱਟਾ ਹੈ। ਲਓ ਜੀ, ਦੇਖੋ ਪਹਿਲਾਂ ਦੁਪੱਟਾ ਵੇਖੋ, ਪੂਰਾ ਖੁੱਲਾ ਡੁੱਲਾ ਦੁਪੱਟਾ, ਕਿਸੇ ਪਾਸਿਓਂ ਕੋਈ ਕਮੀ ਨਹੀਂ ਸੂਟ ਦੇ ਵਿੱਚ। ਬਹੁਤ ਹੀ ਸੋਹਣਾ ਸੂਟ ਹੈ ਤੇ ਬਹੁਤ ਸੋਹਣੇ ਰੇਟ ਹੈ ਜੀ, ਰੇਟ ਬਿਲਕੁਲ ਘੱਟ ਹੈ। ਲਓ ਜੀ, ਇਹਦੇ ਵਿੱਚ ਇੱਕ ਆਹ ਵਾਲਾ ਕਲਰ ਆ ਗਿਆ, ਇਹ ਸ਼ਰਟ ਪੀਸ ਹੋ ਗਿਆ। ਨਿੱਕਾ ਨਿੱਕਾ ਜਿਹਾ ਪ੍ਰਿੰਟ ਹੈ ਜੀ, ਇਹਦੇ ਤੇ ਆਪਾਂ ਲੈਸ ਵੀ ਲਾ ਸਕਦੇ ਹਾਂ, ਪਾਈਪਿੰਗ ਵੀ ਲਾ ਸਕਦੇ ਹਾਂ ਇਸ ਨਾਲ ਦੀ। ਬਹੁਤ ਸੋਹਣੀ ਲੁੱਕ ਆਊ ਜਦੋਂ ਸੂਟ ਸਟਿਚ ਹੋ ਗਿਆ ਸੂਟ ਦੀ। ਦੇਖੋ ਜੀ ਕਿੰਨਾ ਸੋਹਣਾ ਜਿਹਾ ਸੂਟ ਹੈਗਾ। ਹੋਰ ਤਾਂ ਹੋਰ ਜੀ ਕੱਪੜੇ ਦੀ ਗੱਲ ਕਰੋ, ਦੇਖੋ ਤੁਸੀਂ ਕੱਪੜਾ ਬਹੁਤ ਪਿਆਰਾ ਹੈਗਾ, ਬਿਲਕੁਲ ਹੀ ਗਰਮੀ ਦੇ ਸਟੱਫ ਹੈ ਜੀ। ਇਹਦੇ ਨਾਲ ਜਿਹੜੀ ਆਹ ਵਾਲੀ ਬਾਟਮ ਹੈ ਇਹਦੀ, ਕਿਆ ਬਾਤਾਂ ਹੈਗੀਆਂ ਇਹਦੀਆਂ, ਤੁਸੀਂ ਵੇਖ ਸਕਦੇ ਹੋ, ਬਿਲਕੁਲ ਹੀ ਸੌਫਟ ਕੱਪੜਾ ਹੈਗਾ ਜੀ। ਆਹ ਇਹਦੀ ਬਾਟਮ ਹੋ ਗਈ, ਮੈਚਿੰਗ ਵੇਖੋ ਕਿੰਨੀ ਪਿਆਰੀ ਹੈ, ਤੁਸੀਂ ਵੇਖ ਸਕਦੇ ਹੋ ਮੈਚਿੰਗ ਕਿੰਨੀ ਪਿਆਰੀ ਹੈ। ਆਹ ਵਾਲਾ ਇਹਦੇ ਨਾਲ ਦੁਪੱਟਾ ਰਹਿ ਗਿਆ ਜੀ, ਪਿਓਰ ਕਾਟਨ ਦਾ ਦੁਪੱਟਾ। ਰੇਟ ਹੈਗਾ ਜੀ ਸਾਢੇ ਛੇ ਸੌ ਰੁਪਈਆ। ਲਓ ਜੀ, ਪੂਰਾ ਖੁੱਲਾ ਡੁੱਲਾ ਦੁਪੱਟਾ ਹੈਗਾ, ਕਿਸੇ ਪਾਸੋਂ ਕੋਈ ਕਮੀ ਨਹੀਂ ਸੂਟ ਦੇ ਵਿੱਚ, ਦੇਖ ਸਕਦੇ ਹੋ। ਕੱਪੜਾ ਜੀ ਦੇਖੋ ਕਿੰਨਾ ਸੋਹਣਾ ਲੱਗਦਾ ਹੈਗਾ ਸੂਟ। ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਅੱਜ ਆਪਣੇ ਸਬਸਕ੍ਰਾਈਬਰ ਹੋ ਗਏ ਪੰਜ ਪੰਜ ਸੌ ਸਬਸਕ੍ਰਾਈਬਰ ਹੋ ਗਏ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਗੇ ਤੋਂ ਵੀ ਤੁਸੀਂ ਆਪਣੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਕਰਨਾ ਜੀ, ਲਾਈਕ ਸ਼ੇਅਰ ਕਰਨਾ, ਗਰੁੱਪਾਂ ਦੇ ਵਿੱਚ ਐਡ ਕਰਨਾ ਜੀ। ਧੰਨਵਾਦ ਜੀ, ਆਪਾਂ ਮਿਲਦੇ ਹਾਂ ਸੋਹਣੇ ਸੋਹਣੇ ਸੂਟ ਲੈ ਕੇ ਅਗਲੀ ਵੀਡੀਓ ਨਾਲ। ਬਾਏ ਜੀ।